ਹਾਂਜੀ ਭਈਆ, ਤੁਸੀਂ ਦਿੱਲੀ ਦੁਬਾਰਾ ਵਾਪਸੀ ਕੀਤੀ ਹੈ, ਕੀ ਮੁੱਦੇ ਤੇ ਕੀ ਕੀ ਤੁਹਾਡੀਆਂ ਪਲਾਨ ਹੈਗੇ ਆ, ਕੀ ਯੋਜਨਾ ਹੈਗੀ?
ਸਾਡੇ ਪਹਿਲਾਂ ਤਾਂ ਅਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੇ ਮੁੱਦੇ ਸੀਗੇ। ਉਹਦੇ ਨਾਲ ਕਈ ਹੋਰ ਮੰਗਾਂ ਸਾਡੀਆਂ ਜੁੜ ਗਈਆਂ ਸੀਗੀਆਂ। ਉਹਨਾਂ ਵਿੱਚੋਂ ਇੱਕ ਤਾਂ ਮੇਨ ਹੈਗੀ ਐਮਐਸਪੀ ਤੇ, ਜਿਹੜਾ ਘੱਟੋ ਘੱਟ ਸਮਰਥਨ ਮੁੱਲ ਸਾਨੂੰ ਮਿਲਣਾ ਚਾਹੀਦਾ। ਨੰਬਰ 2, ਜਿਹੜੀ ਕਿਸਾਨ ਦੀ ਆਮਦਨ ਸੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਹਿਸਾਬ ਨਾਲ C2+ 50% ਕਰਨੀ ਸੀ, ਉਹ ਵੀ ਨਹੀਂ ਕਰ ਰਹੇ ਗੇ। ਇੱਕ ਜਿਹੜੇ ਸਾਡੇ ਲਖੀਮਪੁਰ ਖੀਰੀ ਵਿੱਚ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ। ਨੰਬਰ 4 ਤੇ ਹੈਗਾ ਜਿਹੜੇ ਸਾਡੇ ਕਿਸਾਨ ਅੰਦੋਲਨ ਦੇ ਵਿੱਚ ਸਾਡੇ ਨੌਜਵਾਨਾਂ ਦੇ ਪਰਚੇ ਪਏ ਸੀਗੇ, ਉਹ ਪਰਚੇ ਰੱਦ ਕਰਵਾਉਣ ਵਾਸਤੇ ਅਸੀਂ ਜਾ ਰਹੇ ਹਾਂ।
ਇਸ ਤੋਂ ਪਹਿਲਾਂ ਜਿਸ ਤਰ੍ਹਾਂ ਗੱਲ ਕਰੀਏ, ਟਰੈਕਟਰ ਟਰਾਲੀ ਤੇ ਲਿਖਿਆ ਹੋਇਆ ਆਸਾਵਿੱਟ, ਆਸਾਵਿੱਟ ਤੋਂ ਤਿੰਨ ਸ਼ਹੀਦ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੇ ਅੱਜ ਦੁਬਾਰਾ ਤੁਸੀਂ ਫੇਰ ਉਸੇ ਪਾਸੇ ਚੱਲੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹਦੇ ਕਹਿਣ ਦੇ ਮੁਤਾਬਕ ਅਸੀਂ ਜਦੋਂ ਸਾਰੀ ਦਿੱਲੀ ਅੰਦੋਲਨ ਫਤਿਹ ਕਰਕੇ ਆਏ, ਫਤਿਹ ਮਾਰਚ ਵਿੱਚ ਸਾਡੇ ਤਿੰਨ ਕਿਸਾਨ ਸ਼ਹੀਦ ਹੋ ਗਏ, ਸਰਦਾਰ ਰਘਬੀਰ ਸਿੰਘ, ਸਰਦਾਰ ਸੁਖਦੇਵ ਸਿੰਘ ਤੇ ਸਰਦਾਰ ਅਜੇਪ੍ਰੀਤ ਸਿੰਘ। ਅਸੀਂ ਉਹਨਾਂ ਦੀ ਜਿਹੜੀ ਸ਼ਹੀਦੀ ਸੀਗੀ, ਉਹਨੂੰ ਸਮਰਪਿਤ ਅੱਗੇ ਲਿਜਾਣ ਦੇ ਲਈ ਅਸੀਂ ਆਪਦੇ ਪਿੰਡੋਂ ਵੱਧ ਚੜ੍ਹ ਕੇ ਉਸ ਅੰਦੋਲਨ ਵਿੱਚ ਹਿੱਸਾ ਪਾਵਾਂਗੇ, ਕਿਉਂਕਿ ਸਾਨੂੰ ਕੋਈ ਇਹ ਨਾ ਕਹੇ ਕਿ ਵੀ ਸਾਡੇ ਪੁੱਤ ਸ਼ਹੀਦ ਕਰਵਾ ਕੇ ਤੇ ਆਪ ਅੱਜ ਘਰੇ ਬਹਿ ਗਏ। ਅਸੀਂ ਉਹਨਾਂ ਤੋਂ ਅੱਗੇ ਹੋ ਕੇ ਅੰਦੋਲਨ ਲੜਾਂਗੇ, ਜਿਹੜਾ ਆਉਣ ਵਾਲਾ ਸਮਾਂ ਹੋਊਗਾ ਸਾਡਾ, ਜਿਵੇਂ ਸਾਨੂੰ ਸਾਡੇ ਆਗੂ ਕਹਿਣਗੇ।
ਪੰਜਾਬ ਤੋਂ ਤੁਸੀਂ ਕ੍ਰਾਸ ਕਰੋਗੇ, ਅੱਗੇ ਹਰਿਆਣਾ ਬਾਰਡਰ ਹੈ, ਹਰਿਆਣਾ ਬਾਰਡਰ ਟੋਟਲੀ ਸੀਲ ਕਰ ਦਿੱਤਾ ਗਿਆ ਹੈ। ਕੰਕਰੀਟ ਦੇ ਆਪਣੇ ਬੈਰੀਕੇਡ ਲਗਾਏ ਗਏ ਆ, ਕੰਧਾਂ ਕੱਢ ਦਿੱਤੀਆਂ ਗਈਆਂ, ਇੱਥੋਂ ਤੱਕ ਕਿ ਨੈਟ ਦੀ ਸਰਵਿਸ ਵੀ ਬੰਦ ਕਰ ਦਿੱਤੀ ਗਈ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹ ਤਾਂ ਜਦੋਂ ਕੋਈ ਅੰਦੋਲਨ ਉੱਠਦੇ ਆ, ਸਰਕਾਰਾਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੀਆਂ ਹੀ ਹੁੰਦੀਆਂ ਸੀਗੀਆਂ। ਪਿੱਛੇ ਜਿਹੇ ਪੰਜਾਬ ਵਿੱਚ ਵੀ ਆਪਣੇ ਨੈੱਟ ਬੰਦ ਕਰ ਦਿੱਤਾ ਸੀਗਾ, ਸਰਕਾਰ ਨੇ ਆਪਦੀ ਮਨਮਰਜ਼ੀ ਕੀਤੀ। ਕੋਈ ਗੱਲ ਨਹੀਂ, ਸਾਡੇ ਕੋਲੇ ਜੋ ਸਾਧਨ ਹੈਗਾ, ਅਸੀਂ ਉਸ ਸਾਧਨ ਨੂੰ ਨਾਲ ਲੈ ਕੇ ਚੱਲੇ ਆ। ਤੇ ਜੇ ਉਹ ਬੈਰੀਕੇਡ ਲਾਉਣਗੇ ਜਾਂ ਨੈੱਟ ਬੰਦ ਕਰਨਗੇ, ਤਾਂ ਉਹਦਾ ਵੀ ਟਾਕਰਾ ਅਸੀਂ ਕਰਾਂਗੇ। ਬੈਰੀਕੇਡ ਅੱਗੇ ਵੀ ਜਦੋਂ ਅਸੀਂ ਪਹਿਲਾਂ ਗਏ, ਸਾਨੂੰ ਕਿਹੜਾ ਜਾਣ ਸਾਰ ਦਿੱਲੀ 'ਚ ਵੜਨ ਦਿੱਤਾ ਸੀ, ਉਦੋਂ ਵੀ ਬੈਰੀਕੇਡ ਭੰਨੇ ਆ ਤੇ ਹੁਣ ਵੀ ਭੰਨਾਂਗੇ। ਅਸੀਂ ਤਾਂ ਸਰਕਾਰ ਨੂੰ ਕਹਿੰਦੇ, ਸਾਨੂੰ ਰੋਜ਼ ਮਾਰਨ ਨਾਲੋਂ ਇੱਕ ਦਿਨ ਗੋਲੀ ਮਾਰ ਕੇ ਮਾਰ ਦਿਓ, ਸਾਡਾ ਜੱਬ ਨਿਬੜੇ, ਸਾਨੂੰ ਤੁਸੀਂ ਮਾਰਨਾ ਹੀ ਚਾਹੁੰਦੇ ਹੋ। ਸਰਕਾਰ ਦੀ ਜਿਹੜੀ ਨੀਤ ਆ, ਸਾਡੀ ਆਉਣ ਵਾਲੀ ਨਸਲ ਨੂੰ ਖਤਮ ਕਰ ਰਹੀ ਆ, ਜਿਹੜੇ ਸਾਡੇ ਪੋਤੇ ਹੋਣਗੇ, ਦੋਹਤੇ ਹੋਣਗੇ, ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਆ। ਅਸੀਂ ਉਹਨਾਂ ਦੀਆਂ ਜ਼ਮੀਨਾਂ ਬਚਾਉਣ ਵਾਸਤੇ ਭਾਵੇਂ ਕਿੱਡੇ ਕਿੱਡੇ ਵੀ ਦੀਵਾਰਾਂ ਹੋਣ, ਅਸੀਂ ਉਹ ਪਾਰ ਕਰਾਂਗੇ।
ਦਿੱਤੀ ਹੋਈ ਕਾਲ ਤੋਂ ਤੁਸੀਂ ਪਹਿਲਾਂ ਚੱਲ ਪਏ ਆ, ਕੀ ਮਨਸ਼ਾ ਲੱਗਦਾ ਤੇ ਕੀ ਆਉਣ ਵਾਲਾ ਤੁਹਾਨੂੰ ਟਾਈਮ ਲੱਗ ਰਿਹਾ ਵੀ ਕਿਸ ਤਰ੍ਹਾਂ ਦਾ ਰਹੇਗਾ?
ਇਹ ਜਥੇਬੰਦੀਆਂ ਦਾ ਪਲਾਨ ਹੁੰਦਾ ਵੀ ਜੋ ਜਥੇਬੰਦੀਆਂ ਨੇ ਜੋ ਕਿਸੇ ਟਿਕਾਣੇ ਤੇ ਪਹੁੰਚਣਾ ਹੈ, ਤਾਂ ਨਹੀਂ ਵੀ ਸਾਰੇ ਇੱਕ ਥਾਂ ਇਕੱਠੇ ਹੋ ਕੇ ਵੀ ਤੁਰ ਪਾਂਗੇ। ਅਸੀਂ ਨੇੜੇ ਜਾ ਕੇ ਕਿਤੇ ਪੜਾਅ ਬਣਾਵਾਂਗੇ, ਉੱਥੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਅੱਗੇ ਕੂਚ ਕਰਾਂਗੇ।
ਰਾਜ ਦੀ ਗੱਲ ਕਿਉਂ ਨਾ ਕਰੀਏ? ਅਸੀਂ ਮਾਲਾ ਫੜ ਕੇ ਹਿੰਦੁਸਤਾਨ ਦੇ ਕਿਸੇ ਮੱਠ ਦੇ ਪੁਜਾਰੀ ਨਹੀਂ ਬਣਨਾ ਚਾਹੁੰਦੇ। ਸ੍ਰੀ ਮੁਖਵਾਕ ਭਨਿਓ ਗਰੀਬ ਨਵਾਜ਼, ਸ਼ਸਤਰਨ ਕੇ ਅਧੀਨ ਹੈ ਰਾਜ। ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਡਲੇ ਮਲੇ ਹੈ।
ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਹੋ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਪੰਜਾਬ ਕਹਿੰਦੇ ਆ।